ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। PB pathshala ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਜਮਾਤ ਛੇਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਛੇਵਾਂ, ਸਾਡਾ ਭਾਰਤ ਸੰਸਾਰ ਵਿੱਚ, ਪ੍ਰਸ਼ਨ ਉੱਤਰ। ਹੇਠ ਲਿਖਿਆ ਪ੍ਰਸ਼ਨਾਂ ਦੇ ਉੱਤਰ ਸੰਖੇਪ ਵਿੱਚ ਦਿਓ। ਪ੍ਰਸ਼ਨ ਨੰਬਰ ਇੱਕ, ਕਿਹੜੀ ਅਕਸ਼ਾਂਸ਼ ਰੇਖਾ ਭਾਰਤ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਹੈ? ਉਹਨਾਂ ਨੂੰ ਦੋ ਹਿੱਸਿਆਂ ਦੇ ਨਾਂ ਦੱਸੋ। ਉੱਤਰ, ਕਰਕ ਰੇਖਾ ਭਾਰਤ ਨੂੰ ਦੋ ਬਰਾਬਰ ਹਿੱਸਿਆਂ ਵਿੱਚ ਵੰਡਦੀ ਹੈ। ਦੱਖਣੀ ਹਿੱਸੇ ਨੂੰ ਊਸ਼ਣ ਖੰਡੀ ਅਤੇ ਉੱਤਰੀ ਹਿੱਸੇ ਨੂੰ ਉਪ ਊਸ਼ਣ ਖੰਡੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਦੋ, ਭਾਰਤ ਦੇ ਗੁਆਂਢੀ ਦੇਸ਼ਾਂ ਦੇ ਨਾਮ ਲਿਖੋ। ਉੱਤਰ, ਨੰਬਰ ਇੱਕ ਪਾਕਿਸਤਾਨ, ਨੰਬਰ ਦੋ ਅਫਗਾਨਿਸਤਾਨ, ਨੰਬਰ ਤਿੰਨ ਚੀਨ, ਨੰਬਰ ਚਾਰ ਨੇਪਾਲ, ਨੰਬਰ ਪੰਜ ਭੂਟਾਨ, ਨੰਬਰ ਛੇ ਬੰਗਲਾਦੇਸ਼, ਨੰਬਰ ਸੱਤ ਸ਼੍ਰੀਲੰਕਾ, ਨੰਬਰ ਅੱਠ ਮਿਆਂਮਾਰ। ਪ੍ਰਸ਼ਨ ਨੰਬਰ ਤਿੰਨ, ਗਲੋਬ ਤੋਂ ਭਾਰਤ ਦੀ ਅਕਸ਼ਾਂਸ਼ ਅਤੇ ਦੇਸ਼ਾਂਤਰ ਸਥਿਤੀ ਦੱਸੋ। ਉੱਤਰ, ਭਾਰਤ ਅੱਠ ਪੁਆਇੰਟ ਚਾਰ ਉੱਤਰ ਤੋਂ ਲੈ ਕੇ ਸੈਂਤੀ ਡਿਗਰੀ ਛੇ ਉੱਤਰ ਅਕਸ਼ਾਂਸ਼ ਅਤੇ ਅਠਾਹਠ ਡਿਗਰੀ ਸੱਤ ਪੂਰਬ ਤੋਂ ਸਤਾਨਵੇਂ ਡਿਗਰੀ ਪੱਚੀ ਪੂਰਬ ਦੇਸ਼ਾਂਤਰ ਤੱਕ ਫੈਲਿਆ ਹੋਇਆ ਹੈ। ਪ੍ਰਸ਼ਨ ਨੰਬਰ ਚਾਰ, ਭਾਰਤ ਨੂੰ ਇੱਕ ਉਪ ਮਹਾਂਦੀਪ ਕਿਉਂ ਕਿਹਾ ਜਾਂਦਾ ਹੈ? ਉੱਤਰ, ਭਾਰਤ ਇੱਕ ਵੱਡਾ ਦੇਸ਼ ਹੈ ਅਤੇ ਤਿੰਨ ਪਾਸਿਆਂ ਤੋਂ ਪਾਣੀ ਨਾਲ ਘਿਰਿਆ ਹੋਇਆ ਹੈ, ਇਸ ਲਈ ਇਸ ਨੂੰ ਉਪ ਮਹਾਂਦੀਪ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਪੰਜ, ਭਾਰਤ ਨੂੰ ਰਾਜਨੀਤਿਕ ਤੌਰ 'ਤੇ ਕਿੰਨੇ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡਿਆ ਜਾਂਦਾ ਹੈ? ਉੱਤਰ, ਭਾਰਤ ਨੂੰ ਅਠਾਈ ਰਾਜਾਂ ਅਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡਿਆ ਜਾਂਦਾ ਹੈ। ਪ੍ਰਸ਼ਨ ਨੰਬਰ ਛੇ, ਉਹਨਾਂ ਤਿੰਨ ਸਾਗਰਾਂ ਦੇ ਨਾਂ ਲਿਖੋ ਜਿਨ੍ਹਾਂ ਨੇ ਭਾਰਤੀ ਪ੍ਰਾਇਦੀਪ ਨੂੰ ਘੇਰਿਆ ਹੈ। ਉੱਤਰ, ਨੰਬਰ ਇੱਕ ਹਿੰਦ ਮਹਾਸਾਗਰ, ਨੰਬਰ ਦੋ ਅਰਬ ਮਹਾਸਾਗਰ, ਨੰਬਰ ਤਿੰਨ ਬੰਗਾਲ ਦੀ ਖਾੜੀ। ਖਾਲੀ ਥਾਵਾਂ ਭਰੋ। ਨੰਬਰ ਨੰਬਰ ਇੱਕ, ਆਕਾਰ ਦੇ ਅਨੁਸਾਰ ਭਾਰਤ ਦਾ ਸਭ ਤੋਂ ਵੱਡਾ ਰਾਜ ਰਾਜਸਥਾਨ ਹੈ। ਨੰਬਰ ਦੋ, ਗੋਆ ਭਾਰਤ ਦਾ ਸਭ ਤੋਂ ਛੋਟਾ ਰਾਜ ਹੈ। ਨੰਬਰ ਤਿੰਨ, ਇੰਦਰਾ ਪੁਆਇੰਟ ਭਾਰਤ ਦੇ ਬਿਲਕੁਲ ਦੱਖਣੀ ਸਿਰੇ 'ਤੇ ਹੈ। ਨੰਬਰ ਚਾਰ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ। ਨੰਬਰ ਪੰਜ, ਅਰੁਣਾਚਲ ਪ੍ਰਦੇਸ਼ ਭਾਰਤ ਦੇ ਪੂਰਬੀ ਭਾਗ ਵਿੱਚ ਹੈ। ਨੰਬਰ ਇੱਕ, ਹੇਠ ਲਿਖੇ ਸ਼ਬਦਾਂ ਦਾ ਸਹੀ ਮਿਲਾਨ ਕਰੋ। ਉੱਤਰ, ਨੰਬਰ ਇੱਕ ਅੰਡੇਮਾਨ ਅਤੇ ਨਿਕੋਬਾਰ ਭਾਰਤ ਦਾ ਦੀਪ ਸਮੂਹ, ਸ਼੍ਰੀਲੰਕਾ ਸਮੁੰਦਰੀ ਹੱਦ ਨਾਲ ਜੁੜਿਆ ਦੇਸ਼। ਨੰਬਰ ਤਿੰਨ ਮਿਆਂਮਾਰ ਸਾਡਾ ਭਾਰਤੀ ਗੁਆਂਢੀ, ਅਫਗਾਨਿਸਤਾਨ ਉੱਤਰ ਵੰਡ ਦੀ ਗੁਆਂਢੀ। ਧੰਨਵਾਦ।